ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Mohinder KP ਆਪਣੇ ਪਰਿਵਾਰ ਦੇ ਨਾਲ ਅੱਜ ਵੋਟ ਪਾ ਕੇ ਬਾਹਰ ਆਏ ਨੇ, ਗੱਲਬਾਤ ਕਰਾਂਗੇ। KP ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੀ ਚੋਣ ਨੂੰ, ਕਿਉਂਕਿ ਮੁਕਾਬਲਾ ਕਿਹਾ ਜਾ ਰਿਹਾ ਹੈ ਕਿ ਕਾਫੀ ਟਫ ਹੈ ਔਰ ਅਕਾਲੀ ਦਲ ਦੀ ਜੇਕਰ ਗੱਲ ਕਰੀਏ, ਜਿਸ ਢੰਗ ਦੇ ਨਾਲ ਅਕਾਲੀ ਦਲ ਬਾਰੇ ਪ੍ਰਚਾਰ ਹੋ ਰਿਹਾ ਕਿ ਹਾਸ਼ੀਏ ਤੇ ਆ ਗਿਆ, ਅਕਾਲੀ ਦਲ ਟੁੱਟ ਗਿਆ, ਉਹ ਅਕਾਲੀ ਦਲ ਨਹੀਂ ਰਿਹਾ ਜਿਸ ਢੰਗ ਦਾ ਅਕਾਲੀ ਦਲ ਹੋਣਾ ਚਾਹੀਦਾ ਸੀ। ਕੀ ਲੱਗਦਾ ਤੁਹਾਨੂੰ ਇਸ ਵਾਰ ਦੀ ਚੋਣ ਜਿਹੜੀ ਹੈ ਉਹ ਕਿਆ ਮੁੜ ਲੀਹਾਂ ਤੇ ਲੈ ਕੇ ਆ ਪਾਊਗੀ ਅਕਾਲੀ ਦਲ?
ਦੇਖੋ, ਗੱਲ ਇਹ ਆ, ਤਕਰੀਬਨ 2 ਮਹੀਨੇ ਤੋਂ ਵੀ ਜ਼ਿਆਦਾ ਉੱਪਰ ਕੰਪੇਨ ਚੱਲੀ ਹੈ ਔਰ ਇਹਦੇ ਵਿੱਚ ਬਹੁਤ ਸਾਰੀਆਂ ਅਸੀਂ ਦੂਸ਼ਣ ਵੀ ਲਾਏ, ਉਹਨਾਂ ਨੇ ਸਾਡੇ ਉੱਤੇ ਦੂਸ਼ਣ ਲਾਏ ਆ। ਇਸ ਵੇਲੇ ਜਿਹੜੀ ਲੋਕ ਹੈ ਆਪਣੀ ਵੋਟ ਪਾਉਣ ਆ ਗਏ, ਕੁਝ ਲੋਕਾਂ ਨੇ ਵੋਟਾਂ ਪਾਤੀਆਂ। ਮੇਰਾ ਖਿਆਲ 3 ਘੰਟੇ ਦੀ ਇੱਕ ਪ੍ਰਕਿਰਿਆ ਚੱਲ ਚੁੱਕੀ ਹੈ ਵੋਟਾਂ ਦੀ। ਲੋਕਾਂ ਨੇ ਜੋ ਆਪਣੇ ਮਨਾਂ ਦੇ ਵਿੱਚ ਹੈ, ਲੋਕਾਂ ਨੇ ਆਪਣੇ ਮਨਾਂ 'ਚ ਸਮੇਟਿਆ ਹੈ ਤੇ ਹੁਣ ਕੁਝ ਕਰ ਰਹੇ ਨੇ ਆਪਣੀ ਵੋਟ ਦਾ ਪ੍ਰਗਟਾਵਾ ਥਰੂ EVM। ਹੁਣ ਲੋਕਾਂ ਨੇ ਸ਼ਾਮ ਤੱਕ ਕਰ ਦੇਣਾ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਜਿਸ ਤਰੀਕੇ ਨਾਲ ਲੋਕਾਂ ਨੇ ਹੁੰਗਾਰਾ ਦਿੱਤਾ, ਇਹਦੇ ਰਿਜ਼ਲਟ ਬਹੁਤ ਪੋਜ਼ਿਟਿਵ ਆਉਣਗੇ ਜੀ।
ਬਹੁਤ ਪੋਜ਼ਿਟਿਵ ਆਣਗੇ, ਯਾਨੀ ਸੁਖਬੀਰ ਸਿੰਘ ਬਾਦਲ ਜਿਹੜੇ ਖੇਤਰੀਆ ਪਾਰਟੀ ਦੀ ਗੱਲ ਕਰਦੇ ਨੇ ਕਿ ਉਹਨਾਂ ਨੂੰ ਜੇਕਰ ਮਜ਼ਬੂਤੀ ਮਿਲੇਗੀ ਤੇ ਸਟੇਟਾਂ ਨੂੰ ਵੱਧ ਅਧਿਕਾਰ ਮਿਲਦੇ ਹੋਏ ਨਜ਼ਰ ਆਣਗੇ, ਕਿਆ ਲੋਕ ਉਸ ਤੋਂ ਰਜ਼ਾਮੰਦ ਹੋ ਪਾਣਗੇ? ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਹਜੇ ਜਿਹੜੀਆਂ ਪੁਰਾਣੀਆਂ ਖਾਮੀਆਂ ਰਹੀਆਂ ਨੇ ਅਕਾਲੀ ਦਲ ਦੇ ਵਿੱਚ ਜਾਂ ਉਹਨਾਂ ਦੀ ਸਰਕਾਰ ਦੇ ਵਿੱਚ, ਉਸ ਤੋਂ ਲੋਕ ਨਹੀਂ ਉੱਭਰ ਪਾਏ ਨੇ।
ਨਹੀਂ, ਗੱਲ ਇਹ ਨਹੀਂ ਹੈ। ਜਿੰਨੀਆਂ ਲੋਕਾਂ ਨੇ ਸਮਰਥਨ ਇਸ ਕਰ ਦਿੱਤਾ, ਉਹ ਇਸੇ ਕਰਕੇ ਸਮਰਥਨ ਦਿੱਤਾ ਕਿ ਜਿਹੜੀਆਂ ਅਕਾਲੀ ਦਲ ਨੇ ਜਿਹੜੀਆਂ ਲੋਕਾਂ ਵਾਸਤੇ ਭਲਾਈ ਦੀਆਂ ਸਕੀਮਾਂ ਚਲਾਈਆਂ ਸੀ, ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੇ ਉਹ ਖਤਮ ਕਰ ਦਿੱਤੀਆਂ। ਲੋਕਾਂ ਨੂੰ ਕਣਕ ਚਾਹੀਦੀ ਆ, ਲੋਕਾਂ ਨੂੰ ਰਾਹਤ ਚਾਹੀਦੀ ਆ, ਲੋਕਾਂ ਨੂੰ ਸ਼ਗਨ ਸਕੀਮ ਚਾਹੀਦੀ ਆ, ਲੋਕਾਂ ਨੂੰ ਜਿਹੜੇ ਹੋਰ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਸ ਵੇਲੇ ਦੀ ਸਰਕਾਰ ਨੇ ਦਿੱਤੀਆਂ ਸੀ, ਉਹਨਾਂ ਨੇ ਬੰਦ ਕਰ ਦਿੱਤੀਆਂ। ਲੋਕ ਚਾਹੁੰਦੇ ਨੇ ਕਿ ਇਹਦੇ ਨਾਲੋਂ ਅੱਗੇ ਨਾਲੋਂ ਪਿੱਛਾ ਭਲਾ, ਇਹਦੇ ਨਾਲੋਂ ਤਾਂ ਅਕਾਲੀ ਦਲ ਦੀ ਸਰਕਾਰ ਅੱਛੀ ਸੀ। ਲੋਕ ਅੱਜ ਇਸੇ ਕਰਕੇ ਅਕਾਲੀ ਦਲ ਨਾਲ ਦੁਬਾਰਾ ਜੁੜੇ ਆ। ਔਰ ਖਾਸ ਤੌਰ ਤੇ ਸਾਡਾ ਗਰੀਬ ਵਰਗ, ਮੱਧਮ ਵਰਗ, ਜਿਹੜੇ ਪਿੰਡਾਂ 'ਚ ਮੁਹੱਲਿਆਂ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਲੋਕਾਂ ਨੇ ਸਹੂਲਤਾਂ ਮਿਲਦੀਆਂ ਸੀ, ਜਿਨ੍ਹਾਂ ਨੇ ਇੰਜੋਏ ਕੀਤੀਆਂ ਸਹੂਲਤਾਂ, ਅੱਜ ਉਹ ਸੱਖਣੇ ਹੋ ਗਏ ਆ। ਇਸ ਕਰਕੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਨਾਲ ਲਾਮਬੰਦ ਹੋਏ ਆ।
ਤੁਹਾਡੀ ਦਾਅਵੇਦਾਰੀ ਕੀ ਕਹਿੰਦੀ ਹੈ?
ਅਸੀਂ ਜਿੱਤਾਂਗੇ।
ਤੁਹਾਡੇ ਪੁਰਾਣੇ ਸਾਥੀ ਤੁਹਾਡੇ ਮੁਕਾਬਲੇ 'ਚ ਖੜੇ ਆ, ਪਵਨ ਟੀਨੂ ਦੀ ਮੈਂ ਗੱਲ ਕਰ ਰਿਹਾ। ਦੂਜੇ ਪਾਸੇ ਅਗਰ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਨੇੜਲਾ ਰਿਸ਼ਤਾ ਤੁਹਾਡਾ ਉਹਨਾਂ ਦੇ ਨਾਲ ਵੀ ਹੈ, ਔਰ ਸੁਸ਼ੀਲ ਕੁਮਾਰ ਰਿੰਕੂ, ਤਿੰਨ ਕੈਂਡੀਡੇਟ ਤੁਹਾਡੇ ਸਾਹਮਣੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਾਰੇ ਇੱਕ ਦੂਸਰੇ ਦੇ ਨਾਲ ਕਦੇ ਨਾ ਕਦੇ ਆਪਾਂ ਵਿਚਰਦੇ ਰਹੇ ਹਾਂ। ਕੋਈ ਜਦੋਂ ਰਾਜਨੀਤੀ ਦੇ ਵਿੱਚ ਆਉਂਦੇ ਆ, ਇਲੈਕਸ਼ਨ ਹੁੰਦੇ ਆ, ਇੱਕ ਦੂਜੇ ਦੇ ਖਿਲਾਫ ਪ੍ਰਤੀਦਵੰਦੀ ਵੀ ਬਣ ਕੇ ਲੜਨਾ ਤੇ ਉਹ ਹੁਣ ਸ਼ਾਮ ਨੂੰ 5 ਵਜੇ ਤੱਕ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਪਤ ਹੋ ਜਾਣਗੀਆਂ, ਲੋਕੀ ਆਪਣੀ ਵੋਟਾਂ ਜਿਹੜੀਆਂ ਕਾਸਟ ਕਰ ਲੈਣਗੇ ਤੇ ਸ਼ਾਮ ਨੂੰ 5 ਵਜੇ ਤੋਂ ਬਾਅਦ ਫਿਰ ਇੱਕ ਦੂਜੇ ਨੂੰ ਇਹ ਮਿਲਿਆ ਮੁਲਿਆ ਕਰਨਗੇ ਸਾਰੇ।
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਇਹਨਾਂ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਪਣਾ ਵੋਟ ਕਾਸਟ ਕਰਕੇ ਇੱਥੋਂ ਜਾਂਦੇ ਹੋਏ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ EVM ਮਸ਼ੀਨਾਂ ਦੇ ਵਿੱਚ ਕੈਦ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ 4 ਤਰੀਕ ਨੂੰ ਜਦੋਂ ਨਤੀਜੇ ਆਣਗੇ, ਨਤੀਜੇ ਜਿਹੜੇ ਨੇ ਉਹ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।